ਤੁਹਾਡੀ ਜ਼ਿੰਦਗੀ 'ਚ ਸਾਗਰ ਜੀ ਕਿਸ ਤਰ੍ਹਾਂ ਆਏ, ਪਹਿਲੇ ਤੁਸੀਂ ਸਾਨੂੰ ਦੱਸੋ।
ਜੀ।
ਇਹ ਮੇਰੇ ਪਿੰਡ ਗਾਉਣ ਹੀ ਆਏ ਸੀ ਉਦੋਂ, ਤੇ ਸੁਪਰ ਹਿੱਟ ਬੰਦੇ ਸੀ ਇਹ।
ਜੀ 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 ਜੀ
ਤੇ ਮੈਂ ਪੜ੍ਹਦੀ ਹਾਂ ਜੇ ਸਕੂਲ, ਸਟੇਜ ਤੇ ਪੈਸੇ ਦੇਣ ਹੀ ਆਈ ਹਾਂ 20 ਰੁਪਏ, ਤੇ ਉਹ ਇਹਨਾਂ ਮੈਨੂੰ ਪੁੱਛਿਆ ਵੀ ਤੁਸੀਂ ਗਾ ਲੈਂਦੇ ਹੋ?
ਜੀ ਜੀ। ਜੀ।
ਮੈਂ ਕਿਹਾ ਜੀ ਹਾਂਜੀ।
ਅੱਛਾ ਜੀ।
ਫਿਰ ਉੱਥੇ ਸਟੇਜ ਤੇ ਮੈਂ ਗਾਣਾ ਗਾਇਆ। ਬਾਕੀ ਤੁਸੀਂ ਸਵਾਲ ਸਾਰੇ ਇੰਨਾ ਕੋਈ ਪੁੱਛਿਓ, ਇੰਨਾ ਹੀ ਜਵਾਬ ਦੇਣੇ।
ਨਹੀਂ, ਮਤਲਬ ਕਿ ਮੈਂ ਵਿਆਹ ਤੋਂ ਪਹਿਲੇ ਗਾਣ ਦਾ ਸ਼ੌਂਕ ਸੀ ਤੁਹਾਨੂੰ ਵੀ?
ਹਾਂਜੀ, ਉਹ ਤੇ ਸਕੂਲ ਟਾਈਮ ਮਾੜਾ ਮੋਟਾ ਜਿਸ ਤਰ੍ਹਾਂ ਸਕੂਲ 'ਚ ਬੱਚੇ ਗਾਉਂਦੇ ਆ, ਉਹਨਾਂ ਕੁ ਬਸ।
ਅੱਛਾ ਜੀ, ਕਿਆ ਬਾਤ ਹੈ ਜੀ। ਤੇ ਤੁਹਾਡੀ ਜ਼ਿੰਦਗੀ 'ਚ ਇਹਨਾਂ ਦਾ ਕਿੰਨਾ ਕੁ ਸਾਥ ਹੈ ਜੀ?
ਸਾਰਾ ਸਾਥ ਹੀ ਇਹਨਾਂ ਦਾ ਜੀ।
ਜੀ
ਇਹ ਆ ਵੀ ਉਹ ਜਿਹੜੀ ਇਹਨਾਂ ਗੱਲ ਕੀਤੀ ਆ, ਇਹਨਾਂ ਦੇ ਪਿੰਡ ਓਡਰ ਚਗਾਵਾਂ, ਉਹ ਲੋਪੋ ਕੇ ਚਗਾਵਾਂ ਦੇ ਲਾਗੇ, ਤੇ ਮੈਂ ਸਟੇਜ ਕਰਨ ਗਿਆ।
ਜੀ ਜੀ। ਹਾਂਜੀ, ਅੱਛਾ ਜੀ। ਜੀ। ਅੱਛਾ ਜੀ।
ਇਹਨਾਂ ਤੋਂ ਪਹਿਲਾਂ ਬਾਹਰ ਦੇ ਅਮਰੀਕਾ ਦੀਆਂ ਕੰਪਨੀਆਂ ਸੀ ਉਹ, ਤੇ ਉਹਨਾਂ ਨੇ ਮੈਨੂੰ ਰਿਕਾਰਡ ਕੀਤਾ ਸੀ।
ਹਾਂਜੀ। ਜੀ ਜੀ। ਜੀ।
ਤੇ ਉਹ ਟੇਪ ਸੀਗੀ ਹਿੱਕ ਨਾਲ ਲਾਈ ਰੱਖਦਾ, ਇਹ ਮਤਲਬ ਜਿਸ ਤਰ੍ਹਾਂ ਯੰਗ ਏਜ ਦੀਆਂ ਸ਼ਰਾਰਤਾਂ, ਉਹ ਟੇਪ ਸੀਗੀ ਡਿਊਟ।
ਅੱਛਾ ਜੀ। ਬਿਲਕੁਲ। ਜੀ।
ਤੇ ਮੈਂ ਉੱਥੇ ਗਾਉਣ ਗਿਆ ਮੇਲੇ ਤੇ, ਬੜਾ ਵੱਡਾ ਮੇਲਾ ਇਹਨਾਂ ਦੇ ਉੱਥੇ ਪਿੰਡ, ਬਹੁਤ ਵੱਡਾ ਮੇਲਾ ਹੁੰਦਾ।
ਹਾਂਜੀ ਹਾਂਜੀ। ਜੀ ਜੀ।
ਮੈਂ ਗਿਆ, ਇਸ ਸਟੇਜ ਤੇ ਆਏ, ਉਸ ਵੇਲੇ ਜਿਸ ਤਰ੍ਹਾਂ ਦਾ ਸੀਗਾ ਵਾਤਾਵਰਨ, ਉਹ 10-20 ਰੁਪਏ ਜੋ ਵੀ, ਉਹ ਲੱਖਾਂ ਵਰਗੇ, ਉਹ ਜਿਸ ਤਰ੍ਹਾਂ ਸੰਗਤ ਦਿੰਦੀ ਆ, ਉਹ ਪੈਸਾ ਦੇਣ ਆਏ।
ਹਾਂਜੀ ਹਾਂਜੀ ਹਾਂਜੀ
ਇਹਨਾਂ ਦੇ ਮਾਤਾ ਜੀ ਨਾਲ ਸੀ। ਉਹ ਕਹਿੰਦੇ ਵੀ ਇਹ ਬੱਚੇ ਨੂੰ ਨਾ, ਜਿਵੇਂ ਨਿੱਕੇ ਨਿੱਕੇ ਬੱਚੇ ਗੁਰਦੁਆਰਾ ਸਾਹਿਬ ਜਾਂ ਕਿਤੇ
ਹਾਂਜੀ,
ਟਾਈਮ ਚਾਹੀਦਾ।
ਕਿਤੇ ਗਾਉਂਦੇ ਆ, ਛੋਟਾ ਜਿਹਾ ਗਾਣਾ ਗਾਉਂਦੇ ਆ ਕੋਈ ਕਿਸੇ ਦਾ।
ਬਿਲਕੁਲ ਜੀ, ਬਿਲਕੁਲ।
ਮੈਂ ਕਿਹਾ ਜੀ ਅੱਛਾ ਠੀਕ ਹੈ, ਮਾਤਾ ਜੀ ਕੀ ਗਾਣਾ ਗਾਉਣਗੇ? ਹੁਣ ਮੇਰੇ ਦਿਲ 'ਚ ਵੀ ਪੰਜਾਬੀ ਸਟੇਜ ਕਰ ਰਹੇ ਆ ਤੇ ਬੱਚੇ ਤੇ ਆਣ ਕੇ ਧਾਰਮਿਕ ਗਾਉਣ ਲੱਗ ਪੈਂਦੇ ਹੁੰਦੇ ਆ, ਤੇ ਉਹ ਫਿਰ ਵਿੱਚ ਹੋਰ ਤਰ੍ਹਾਂ ਲੱਗੂਗਾ, ਵੀ ਪੁੱਛ ਲੈਂਦੇ ਆ ਵੀ।
ਹਾਂਜੀ, ਬਿਲਕੁਲ। ਜੀ ਜੀ।
ਤੇ ਮੈਂ ਕਿਹਾ ਜੀ ਮਾਤਾ ਜੀ ਕੀ ਗਾਉਣਗੇ? ਕਹਿੰਦੇ ਵੀ ਤੁਹਾਡੇ ਹੀ ਗਾਣੇ, ਉਹ ਵੀ ਆਉਂਦੇ ਆ ਘਰ, ਟੇਪ ਵੱਜਦੀ ਆ ਤੇ ਇਹ ਗਾ ਲੈਂਦੀ ਆ।
ਅੱਛਾ, ਕਿਆ ਬਾਤ ਹੈ, ਕਿਆ ਬਾਤ।
ਮੈਂ ਕਿਹਾ ਕਮਾਲ ਦੀ ਗੱਲ ਵੀ ਛੋਟਾ ਬੱਚਾ ਹੈ ਵੀ 8ਵੀਂ 9ਵੀਂ ਚ ਪੜ੍ਹਦਾ।
ਹਾਂਜੀ।
ਮੈਂ ਕਿਹਾ ਜੀ ਮੇਰਾ ਗਾਣਾ ਆਉਂਦਾ? ਇਹ ਕਹਿੰਦੇ ਹਾਂਜੀ। ਮੈਂ ਕਿਹਾ ਕਿਹੜਾ? ਕਹਿੰਦੇ ਜੀ ਤੁਹਾਡੀਆਂ ਦੋ ਟੇਪਾਂ ਜਿਹੜੀਆਂ ਆਈਆਂ ਉਹ ਆਉਂਦੇ ਹੀ ਆ ਮੈਨੂੰ। ਮੈਂ ਕਿਹਾ ਚਲੋ ਇਹਨਾਂ ਨੇ ਮੇਰਾ ਗਾਣਾ ਗਾਇਆ। ਉਹ ਇੰਨੀ ਮੈਚਿੰਗ ਹੋਈ ਵੀ ਸ਼ਾਇਦ ਉੱਥੇ ਹਜ਼ਾਰਾਂ ਲੋਕਾਂ ਨੇ ਉਹ ਦਵਾਈ ਇਦਾਂ ਦੀ ਕੀਤੀ ਹੋਏਗੀ ਵੀ ਇਹ ਕਿਤੇ ਜੋੜੀ ਬਣ ਜੇ ਨਾ ਤੇ ਬਹੁਤ ਕੁਝ ਹੋ ਸਕਦਾ।
ਅੱਛਾ ਜੀ ਜੀ। ਜੀ ਜੀ। ਬਿਲਕੁਲ ਜੀ। ਜੋੜੀਆਂ ਕਹਿੰਦੇ ਨਾ ਪ੍ਰਮਾਤਮਾ ਲਿਖ ਕੇ ਭੇਜਦਾ ਜੀ ਜੋੜੀਆਂ।
ਉਹ ਫਿਰ ਹੋਇਆ, ਉਹ ਫਿਰ ਹੋਇਆ।
ਜੀ ਜੀ
ਜਿਹੜੀ ਸਰੋਤਿਆਂ ਦੀ, ਉਹ ਸਾਡਾ ਰੱਬ ਹੁੰਦੇ ਨੇ ਸਰੋਤੇ ਜਿਹੜੇ ਨਾ, ਉਹ ਸਾਡਾ ਰੱਬ ਹੁੰਦੇ ਨੇ।
ਜੀ ਜੀ।
ਸਾਡੀ ਰੋਜੀ ਰੋਟੀ ਵੀ ਉਹਨਾਂ ਦੇ ਹੱਥ 'ਚ, ਸਾਡੀ ਜ਼ਿੰਦਗੀ ਵੀ ਉਹਨਾਂ ਦੇ ਹੱਥ 'ਚ। ਉਹ ਚਾਹਣ ਤੇ ਬੰਦਾ 100 ਸਾਲ ਤੱਕ ਜਿਉਂਦਾ ਰਹੇ, 200 ਸਾਲ ਤੱਕ, ਉਹ ਚਾਹਣ ਤੇ ਬੰਦਾ ਹੀਰੋ ਬਣਿਆ ਰਹਿ ਸਕਦਾ, ਉਹ ਚਾਹਣ ਤੇ ਇੱਕ ਸੈਕਿੰਡ ਦੇ ਵਿੱਚ ਬੰਦਾ ਜ਼ੀਰੋ ਹੋ ਜਾਂਦਾ। ਇਹ ਸੰਗਤ ਦਾ, ਸਰੋਤਿਆਂ ਦਾ।
ਬਿਲਕੁਲ।